VTV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਨਵੀਆਂ ਗੱਲਾਂ, ਇੱਕ ਵਾਰੀ ਫੇਰ ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਗੱਲਬਾਤ ਸ਼ੁਰੂ ਕਰੀਏ। ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੇ ਮੇਰੇ ਵੱਲੋਂ ਵੀ VTV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ।
ਪ੍ਰੋਫੈਸਰ ਸਾਹਿਬ, ਸੱਚ ਸਦਾ ਹੀ ਇਹ ਸੋਚਦਾ ਹੈ ਉਸ ਨੂੰ ਵੱਧ ਤੋਂ ਵੱਧ ਪਹਿਚਾਣਿਆ ਜਾਵੇ, ਪਰ ਝੂਠ ਸਦਾ ਹੀ ਇਹ ਸੋਚਦਾ ਹੈ ਉਸ ਨੂੰ ਕਿਤੇ ਵੱਧ ਤੋਂ ਵੱਧ ਪਹਿਚਾਣਿਆ ਨਾ ਜਾਵੇ।
ਦੇਖੋ ਜੀ, ਝੂਠ ਹੁੰਦਾ ਹੀ ਉਹੀ ਆ ਜਿਹੜਾ ਆਪਣੀ ਪਹਿਚਾਣ ਦੱਸ ਨਹੀਂ ਸਕਦਾ। ਜੇ ਪਹਿਚਾਣ ਦੱਸ ਗਿਆ, ਉਹ ਤਾਂ ਸੱਚ ਹੋ ਗਿਆ। ਸੋ ਅੱਜ ਦੇ ਡੇਟ ਵਿੱਚ ਪਰ ਇਹ ਹੋ ਰਿਹਾ ਵਾ ਵੀ ਪੁੱਠਾ ਹੋ ਗਿਆ ਥੋੜ੍ਹਾ ਜਿਹਾ। ਇਹ ਜਿਹੜੀ ਕਥਾਵਾਂ ਥੋੜ੍ਹੀਆਂ ਪੁਰਾਣੀਆਂ ਰਹਿ ਗਈਆਂ। ਸੱਚ ਹੀ ਝੂਠ ਅੱਜ ਕੱਲ੍ਹ ਜਿਹੜਾ ਨਾ ਸੱਚ ਦੇ ਕੱਪੜੇ ਪਾ ਕੇ ਘੁੰਮ ਰਿਹਾ। ਜਿੰਨੀ ਵਾਰੀ ਅੱਜ ਕੱਲ੍ਹ ਕੀ ਹੋ ਗਿਆ ਵੀ ਇੱਕ ਚੀਜ਼ ਨੂੰ ਅਸੀਂ ਜੇ ਵੱਧ ਤੋਂ ਵੱਧ, ਵੱਧ ਤੋਂ ਵੱਧ ਜਿਹੜੇ ਗੱਲ ਕਰਦੇ ਨਾ, ਬਾਰ-ਬਾਰ ਉਹ ਰਿਪੀਟ ਹੁੰਦਾ, ਉਹ ਝੂਠ ਸੱਚ ਲੱਗਣਾ, ਸੱਚ ਬਣ ਜਾਂਦਾ।
ਸੱਚ ਬਣ ਜਾਂਦਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨੇ 'ਚ ਤਾਂ ਬਿਲਕੁਲ ਵੀ, ਕਿਉਂਕਿ ਹੋ ਕੀ ਰਿਹਾ ਵਾ, ਇੱਕੋ ਜਿਹੀ ਚੀਜ਼ ਬਾਰ-ਬਾਰ ਆਉਂਦੀ। ਕਈ ਵਾਰੀ ਆਪਾਂ ਖਬਰਾਂ ਵੀ ਕਰਦੇ ਹਾਂ, ਸਾਨੂੰ ਪਬਲਿਕ ਕਹਿੰਦੀ ਆ ਵੀ ਤੁਸੀਂ ਆਹ ਖਬਰ ਨਹੀਂ ਕੀਤੀ।
ਕਈ ਵਾਰੀ ਇੱਕ ਵਾਰੀ ਹੋਰ ਵੀ ਗੱਲ ਹੁੰਦੀ ਆ, ਅੱਜ ਕੱਲ੍ਹ ਪੋਸਟਾਂ ਵੀ ਇਸ ਤਰ੍ਹਾਂ ਦੀਆਂ ਪੈਂਦੀਆਂ ਵੀ ਹਾਂ ਵੀ ਉਹਨੂੰ ਪੜ੍ਹ ਕੇ ਵੀ ਯਕੀਨ ਹੁੰਦਾ ਵੀ ਜੋ ਲਿਖਿਆ ਇਸ ਤਰ੍ਹਾਂ ਹੀ ਹੋਣਾ ਆ।
ਹਾਂਜੀ, ਤੇ ਯਕੀਨ ਹੋ ਜਾਂਦਾ ਬਿਲਕੁਲ, ਕਿਉਂਕਿ AI ਹੈ ਨਾ, ਕਈ ਵਾਰ ਇੱਦਾਂ ਲੱਗ ਰਿਹਾ ਵੀ ਪ੍ਰਾਈਮ ਮਿਨਿਸਟਰ ਖੁਦ ਬੋਲ ਰਿਹਾ।
ਹਾਂਜੀ ਹਾਂਜੀ,
ਸੋ ਇਹ ਬੜੀ ਧਿਆਨ ਦੇਣ ਵਾਲੀ ਗੱਲ ਹੈ। ਇਸ ਕਰਕੇ ਸੱਚ ਨੂੰ ਉਹ ਕਹਿੰਦਾ ਮੈਨੂੰ ਪਤਾ ਲੱਗੇ, ਝੂਠ ਕਹਿੰਦਾ ਮੈਨੂੰ ਪਤਾ ਨਾ ਲੱਗੇ, ਲੁਕ ਛਿਪ ਕੇ ਲੰਘ ਜਾਵਾਂ ਮੈਂ।
ਬਿਲਕੁਲ ਬਿਲਕੁਲ। ਠੀਕ ਇਸੇ ਤਰ੍ਹਾਂ ਪਰਮਾਰਥ ਵਾਲੇ ਪਾਸੇ ਵੀ ਹੈ, ਜਿਹਨਾਂ ਰੱਬ ਨੂੰ ਪਾ ਲਿਆ ਉਹ ਆਪਣੇ ਮਸਤ ਨੇ, ਕਹਿੰਦੇ ਨਾ ਪਤਾ ਲੱਗਿਆ, ਜਿਹਨਾਂ ਨਹੀਂ ਪਾਇਆ ਉਹ ਢੋਲ ਵਜਾਉਂਦੇ ਨੇ।
ਉਹ ਢੋਲ ਵਜਾਉਂਦੇ ਨੇ, ਉਹ ਦੱਸਦੇ ਨੇ, ਪਖੰਡ ਕਰਕੇ ਦੱਸਦੇ ਨੇ, ਕਿਸੇ ਮਤਲਬ ਤੁਰਦੇ ਫਿਰਦੇ ਰਿੜਦੇ ਭੁੱਖੇ ਰਹਿੰਦੇ ਜਾਂ ਕੁਛ ਵੀ ਕਰਦੇ, ਜਾਂ ਕੋਈ ਨਾਮ ਜਪਦੇ ਜਾਂ ਗੁਰਬਾਣੀ ਵੀ ਜਪਦੇ, ਉੱਚੀ ਉੱਚੀ ਜਪਦੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਮੈਂ ਜੀ ਕਰਦਾ।
ਬਿਲਕੁਲ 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 ਬਿਲਕੁਲ। ਅੱਜ ਕੱਲ੍ਹ ਤਾਂ ਇਹ ਬਣ ਵੀ ਗਿਆ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ।
ਬਗਲ ਮੇ ਛੁਰੀ। ਹਾਂਜੀ, ਬਿਲਕੁਲ ਬਿਲਕੁਲ
ਬਿਲਕੁਲ ਜੀ। ਤੇ ਚਲੋ ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਅੱਜ ਆਪਣੇ ਜਿਹੜੇ ਆਪਣਾ ਸੈਗਮੈਂਟ ਜਿਹੜਾ ਹੈਗਾ ਗੋਲਡ ਦਾ, ਇਹਦੇ ਬਾਰੇ ਦੱਸੋ ਜੀ।
ਜੀ। ਅੱਜ ਦਾ ਜਿਹੜਾ ਗੋਲਡ ਦਾ ਸੈਗਮੈਂਟ ਹੈ ਜੀ, ਇਹ ਅੰਬਾ ਜਵੈਲਰ, ਜਿਨ੍ਹਾਂ ਦਾ ਕਿ ਸਟੋਰ ਹੈਗਾ ਆਪਣਾ ਮਿਡਵੁੱਡ ਟਾਊਨ ਸੈਂਟਰ ਦੇ ਵਿੱਚ, ਅਤੇ ਬਹੁਤ ਹੀ ਪੁਰਾਣਾ ਅਤੇ ਮਸ਼ਹੂਰ ਸਟੋਰ ਹੈ ਜੀ। ਇੱਥੋਂ ਤੁਸੀਂ ਸੋਨੇ ਚਾਂਦੀ ਦੇ ਗਹਿਣੇ ਅਤੇ ਆਪਣੇ ਕਸਟਮਾਈਜ਼ ਵੀ ਬਣਾ ਸਕਦੇ ਆ ਅਤੇ ਬਣੇ ਬਣਾਏ ਵੀ ਇਹਨਾਂ ਕੋਲ ਕਾਫੀ ਵੈਰਾਈਟੀ ਹੁੰਦੀ ਆ। ਅਤੇ ਉਹਨਾਂ ਦੁਆਰਾ ਜੋ ਅੱਜ ਦੇ ਸੋਨੇ ਅਤੇ ਚਾਂਦੀ ਦਾ ਰੇਟ ਸਪੋਂਸਰ ਆ। ਅੱਜ ਦੇ ਡੇਟ ਵਿੱਚ ਜਿਹੜਾ ਸੋਨਾ ਆ 24 ਕੈਰਟ ਦਾ ਜਿਹੜਾ ਬਾਰ ਆਪਾਂ ਲੈਂਦੇ ਹਾਂ, ਉਹ $4665 ਤੇ 13 ਸੈਂਟ ਵਿੱਚ ਜੀ, ਅਤੇ ਚਾਂਦੀ 1 ਕਿਲੋ $1788 ਤੇ 47 ਸੈਂਟ ਦੀ ਆ। ਅਤੇ ਬਾਕੀ ਜੇ ਤੁਸੀਂ ਅੰਬਾ ਜਵੈਲਰ 'ਤੇ ਜਾਂਦੇ ਆ ਮਿਲਵੁੱਡ ਟਾਊਨ ਸੈਂਟਰ ਦੇ ਵਿੱਚ, ਅਗਰ ਤੁਸੀਂ ਸਾਡੇ VTV Punjabi ਦਾ ਹਵਾਲਾ ਦਿਓਗੇ ਤੇ ਉਹਨਾਂ ਦੇ ਜਿਹੜੇ ਓਨਰ ਐਂਜਲਾ ਜੀ ਨੇ ਸਪੈਸ਼ਲ ਕਿਹਾ ਕਿ ਅਸੀਂ ਡਿਸਕਾਊਂਟ ਜ਼ਰੂਰ ਪ੍ਰੋਵਾਈਡ ਕਰਾਂਗੇ।
ਤੇ ਇੱਕ ਚੀਜ਼ ਉਹਨਾਂ ਨੇ ਹੋਰ ਦੱਸੀ ਆ ਵੀ ਅੱਗੇ ਰੱਖੜੀ ਦਾ ਤਿਉਹਾਰ ਆ ਰਿਹਾ, ਉਹਦੇ ਵਾਸਤੇ ਇਹਨਾਂ ਕੋਲ ਸਪੈਸ਼ਲ ਬਹੁਤ ਕੁਛ ਹੈਗਾ ਆ।
ਬਿਲਕੁਲ। ਬਹੁਤ ਸਪੈਸ਼ਲ ਕੁਛ ਹੈਗਾ ਜੀ, ਜਿਵੇਂ ਕਹਿੰਦੇ ਵੀ ਇੱਕ ਐਜ਼ ਲੋ ਐਜ਼ $300 ਤੋਂ ਵੀ ਪ੍ਰੋਡਕਟ ਜਿਹੜਾ ਸੋਨੇ ਦਾ ਜਾਂ ਕਿਸੇ ਤਰ੍ਹਾਂ ਵੀ ਤੁਸੀਂ ਆਪਣੀ ਸਿਸਟਰ ਨੂੰ ਅਗਰ, ਕਿਉਂਕਿ ਭੈਣਾਂ ਜਿਹੜੀਆਂ ਉਹਨਾਂ ਦੇ ਤਿਉਹਾਰ ਬੜੇ ਥੋੜ੍ਹੇ ਹੁੰਦੇ ਨੇ, ਇੱਕ ਰੱਖੜੀ ਅਤੇ ਲੋਹੜੀ ਇਹੀ ਹੁੰਦੇ ਨੇ।
ਹਾਂਜੀ, ਬਿਲਕੁਲ
ਸੋ ਅਗਰ ਤੁਸੀਂ ਕਰਨਾ ਚਾਹੋ ਤਾਂ ਜਾ ਸਕਦੇ ਆ, ਅਤੇ ਬਾਕੀ ਸੋਨੇ 'ਤੇ ਸੁਹਾਗਾ ਇਹ ਆ ਵੀ ਅਗਰ ਸਾਡਾ ਨਾਂ ਲਓਗੇ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੂਗਾ।
ਬਿਲਕੁਲ ਜੀ। ਅਤੇ ਆਪਣੇ ਅੱਗੇ ਗੱਲਬਾਤ ਕਰਦੇ ਹਾਂ ਜੀ, ਅਤੇ ਜਿਹੜੀ ਇੱਕ ਵੈਦਰ ਵਾਰਨਿੰਗ ਸੀ, ਆਪਾਂ ਉੱਥੋਂ ਹੀ ਗੱਲ ਸ਼ੁਰੂ ਕਰਦੇ ਹਾਂ।
ਹਾਂਜੀ,
ਅਤੇ ਕਾਫੀ ਦਹਾਕਿਆਂ ਦੇ ਬਾਅਦ ਇਹ ਜਿਹੜਾ ਉੱਥੇ ਸੁਨਾਮੀ ਦਾ ਜਿਹੜਾ ਰਸ਼ੀਆ ਦੇ ਆਪਣਾ ਸਾਰਾ ਪੈਸੀਫਿਕ ਹੀ ਤਕਰੀਬਨ ਉਹਦੀ ਲਪੇਟ ਦੇ ਵਿੱਚ ਸੀਗਾ ਜੀ। ਇਹਦੀ ਵਾਰਨਿੰਗ ਦੀ ਕੀ ਅਪਡੇਟ ਹੈ ਹੁਣ?
ਬਿਲਕੁਲ ਜੀ। ਉਹ ਵਾਰਨਿੰਗ ਤੋਂ ਪਹਿਲਾਂ ਮੈਂ ਸੋਚਦਾ ਪਹਿਲਾਂ ਲੋਕਲ ਵਾਰਨਿੰਗ ਕਰ ਲਾਂ ਵੀ ਲੋਕਲ ਵੀ ਕਿੰਨੀ ਗਰਮੀ ਆ ਉਹਨੂੰ।
ਹਾਂਜੀ
ਹਾਂ, ਇੱਥੇ ਵੀ ਵਾਰਨਿੰਗ ਆਈ ਹੈ ਜੀ।
ਹਾਂਜੀ।
ਅਤੇ ਇਹ ਪਹਿਲਾਂ ਓਂਟਾਰੀਓ ਦੇ ਵਿੱਚ ਵੀ 3-4 ਦਿਨਾਂ ਤੋਂ ਬੜਾ ਹੀਟ ਵਾਰਨਿੰਗ ਸੀਗੀ। ਹੁਣ ਸਾਡੇ ਵੀ ਇੱਥੇ ਐਡਮਿੰਟਨ ਸ਼ਹਿਰ ਤੇ ਜਾਂ ਅਲਬਰਟਾ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਇਹਦੀ ਵਾਰਨਿੰਗ ਦਿੱਤੀ ਗਈ ਹੈ, 30 ਪਲੱਸ ਟੈਂਪਰੇਚਰ ਹੋ ਗਿਆ ਤੇ ਅਗਲੇ 2 ਦਿਨ ਹੋਰ ਰਹਿਣਾ।
ਹੂੰ ਹੂੰ ਹੂੰ।
ਬਾਕੀ ਮੈਂ ਅਗਰ ਗੱਲ ਆਵਾਂ ਤੁਹਾਡੀ ਉਸ ਗੱਲ 'ਤੇ,
ਆਪਾਂ ਜਿਸ ਤਰ੍ਹਾਂ ਹੁਣ ਜੇ ਆਪਣੇ ਹੀਟ ਵਾਰਨਿੰਗ ਹੈਗੀ ਹੈ, ਅਤੇ ਇਹਦੇ ਵਾਸਤੇ ਸਾਰੇ ਜਿਹੜੇ ਬਾਹਰ ਜਾਂਦੇ ਨੇ ਜਾਂ ਵਾਕ ਕਰਕੇ ਆਪਣੇ ਕੰਮਾਂ 'ਤੇ ਜਾਂਦੇ ਨੇ, ਬੱਸ ਜਾਂਦੇ ਨੇ, ਉਹਨੂੰ ਆਪਣੀ ਆਪਣੀ ਇਹਤਿਆਤ ਜ਼ਰੂਰ ਵਰਤਣੀ ਚਾਹੀਦੀ ਆ, ਜਿਸ ਤਰ੍ਹਾਂ ਵਾਟਰ ਬੋਟਲ ਵਗੈਰਾ।
ਬਿਲਕੁਲ ਜੀ, ਐਕਸਟਰਾ ਟਾਈਮ ਲਓ, ਰੈਸਟ ਕਰਕੇ ਚੱਲੋ, ਜ਼ਿਆਦਾ ਟਾਈਮ ਧੁੱਪ 'ਚ ਨਾ ਰਹੋ, ਸਨਸਕਰੀਨ ਲਓ, ਰਿਕਮੈਂਡਡ ਆ ਵੀ SPF 50 ਤੋਂ ਉੱਪਰ ਹੋਣੀ ਚਾਹੀਦੀ ਆ। ਅਤੇ ਨਾਲ ਦੀ ਨਾਲ ਤੁਸੀਂ ਪਾਣੀ ਦਾ ਜਿਹੜਾ ਵੱਧ ਤੋਂ ਵੱਧ ਕਰੋ। ਅਗਰ ਤੁਹਾਨੂੰ ਕਦੀ ਵੀ ਲੱਗਦਾ ਵੀ ਕੋਈ ਚੱਕਰ ਆ ਰਿਹਾ, ਬੇਹੋਸ਼ ਹੋ ਰਿਹਾ, ਉਸ ਵੇਲੇ ਰੈਸਟ ਕਰੋ।
ਅਤੇ ਇੱਕ ਚੀਜ਼ ਆਪਾਂ ਇੱਥੇ ਹੋਰ ਦੱਸਣਾ ਚਾਹੁੰਦੇ, ਜਿਹੜੇ ਸਾਡੇ ਬਜ਼ੁਰਗ ਘਰਾਂ 'ਚ ਹੁੰਦੇ ਨੇ, ਸੋਹਣਾ ਵੈਦਰ ਦੇਖ ਕੇ ਬਾਹਰ ਨਿਕਲ ਜਾਂਦੇ ਨੇ, ਜੇ ਨਹੀਂ ਲੋੜ ਹੈਗੀ ਤਾਂ ਉਹ ਆਪਣੇ ਇਹਨਾਂ 2-3 ਦਿਨ ਆਪਣੇ ਘਰੇ ਰਹਿਣ।
ਅਤੇ ਘਰਾਂ ਦੀ ਵੀ ਗੱਲ ਆ, ਇੱਕ ਵਾਰੀ ਯਾਦ ਆ ਮੈਨੂੰ ਆਇਆ ਵੀ 2, 3, 4 ਸਾਲ ਪਹਿਲਾਂ ਸਰੀ ਦੇ ਵਿੱਚ, BC ਦੇ ਵਿੱਚ ਕੀ ਹੋਇਆ ਸੀ, ਇੰਨੀ ਗਰਮੀ ਹੋ ਗਈ ਸੀ, ਲੋਕ ਘਰਾਂ ਦੇ ਵਿੱਚ ਹੀ ਬਜ਼ੁਰਗ ਜਿਹੜੇ ਸੀਗੇ ਉਹ ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀ, ਕਿਉਂਕਿ ਇੰਨੀ ਹੀਟ ਅੰਦਰ ਹੋ ਗਈ AC ਨਾ ਹੋਣ ਕਰਕੇ, ਕਿਉਂਕਿ BC ਦੇ ਵਿੱਚ ਇੰਨਾ ਟੈਂਪਰੇਚਰ ਕਦੀ ਹੁੰਦਾ ਨਹੀਂ ਹੈਗਾ।
ਹੂੰ ਹੂੰ। ਬਿਲਕੁਲ।
ਸੋ ਇਹਦਾ ਵੀ ਧਿਆਨ ਰੱਖਣਾ ਪੈਂਦਾ। ਅਤੇ ਬਾਕੀ ਜਿਹੜੀ ਤੁਸੀਂ ਉਹ ਸੁਨਾਮੀ ਦੀ ਗੱਲ ਕੀਤੀ ਆ, ਕਿਉਂਕਿ ਰਸ਼ੀਆ ਦੇ ਵਿੱਚ ਜੀ ਰਿਕਾਰਡ ਤੋੜ ਅਰਥਕੁਏਕ ਆਇਆ ਜੀ 8.8 ਦਾ, ਅਤੇ ਜਿਹੜਾ ਕੀ ਕਹਿੰਦੇ ਵੀ ਬਹੁਤ ਬੜਾ ਸੀ, ਅਤੇ ਉਹਦੇ ਕਰਕੇ ਜਿਹੜੀ ਇੰਨੀ ਸੁਨਾਮੀ ਆਉਣ ਦੀ ਸੀ ਨਾ ਵੀ ਕਹਿੰਦੇ ਦਹਾਕਿਆਂ ਤੋਂ ਪਹਿਲਾਂ ਇੰਨੀ ਹੋਈ ਸੀ ਕਦੀ।
ਹਾਂਜੀ। ਹੂੰ ਹੂੰ
ਪਰ ਇਹ ਥੋੜ੍ਹਾ ਜਿਹਾ ਸਾਨੂੰ ਇਹ ਵਿੱਚ ਕੀ ਕਹਿੰਦੇ ਪਰਮਾਤਮਾ ਦਾ ਸ਼ੁਕਰ ਆ ਵੀ ਜਿੱਦਾਂ ਕੈਲੀਫੋਰਨੀਆ ਜਾਂ ਹਵਾਈ ਜਾਂ ਆਪਣਾ BC ਦੇ ਜਿਹੜੇ ਪਹਿਲਾਂ ਬਹੁਤ ਤਕੜੀ ਵਾਰਨਿੰਗ ਕੀ ਸੀ ਨਾ, ਉਹ ਘੱਟ ਗਈ।
ਹੂੰ ਹੂੰ
ਉਹ ਹੁਣ ਥੋੜ੍ਹੀ ਜਿਹੜੀ ਆ ਉਨੀ ਨਹੀਂ ਹੈਗੀ, ਪਰ ਸੁਨਾਮੀ ਦੀ ਵਾਰਨਿੰਗ ਹਾਲੇ ਵੀ ਹੈਗੀ ਆ। ਇਹ ਨਹੀਂ ਵੀ ਹੈਗਾ ਵੀ ਤੁਸੀਂ ਕੋਸਟਲ ਰੀਜਨ 'ਤੇ ਜਾ ਕੇ ਆਪਣਾ ਬੀਚ 'ਤੇ ਜਾ ਕੇ ਇੰਜੋਏ ਕਰੋ, ਨਹੀਂ, ਗਰਮੀ ਭਾਵੇਂ ਹੈਗੀ ਆ ਬਟ ਉਹ ਤੋਂ ਦੂਰ ਰਹੋ।
ਹੂੰ।
ਵਾਰਨਿੰਗ ਘਟੀ ਆ, ਪਰ ਕੁਦਰਤ ਦਾ ਨਹੀਂ ਕੁਝ ਪਤਾ ਹੁੰਦਾ, ਕਿਉਂਕਿ ਮਾਪਣ ਵਾਲੇ ਜੰਤਰ ਜੰਤਰ ਹੀ ਨੇ, ਕਿਹੜਾ ਰੱਬ ਨੇ ਦੱਸਤਾ, ਇੰਦਰ ਨੇ ਆ ਕੇ ਦੱਸਤਾ ਵੀ ਮੈਂ ਹੁਣ ਐਂ ਕਰਨਾ ਜਿਉਂ ਕਰਨਾ ਨਾ।
ਬਿਲਕੁਲ ਬਿਲਕੁਲ
ਸੋ ਥੋੜ੍ਹਾ ਜਿਹਾ ਬਚ ਕੇ ਆਪਣੇ ਦਰਸ਼ਕਾਂ ਦੇ ਨਾਲ ਇਹੀ ਕਹਿੰਦੇ ਆ ਵੀ ਤੁਸੀਂ ਸੇਫ ਰਹੋ, ਸਤਰਕ ਰਹੋ, ਕਿ ਅਗਰ ਕੋਈ ਵੀ ਜਿੱਦਾਂ ਪਿੱਛੇ ਜਿਹੇ ਖਬਰ ਕੀਤੀ ਸੀ ਵੀ ਇੱਕ ਥੰਡਰ ਸਟੋਰਮ ਨਾਲ ਇੱਕ ਲੇਡੀ ਬੜੀ ਘਾਇਲ ਹੋ ਗਈ ਸੀ। ਸੋ ਅਗਰ ਕੋਈ ਵੈਦਰ ਵਾਰਨਿੰਗ ਆਉਂਦੀ ਆ, ਉਹਨੂੰ ਬਿਲਕੁਲ ਫੋਲੋ ਕਰਨਾ ਚਾਹੀਦਾ ਸਾਨੂੰ ਇਹ।
ਬਿਲਕੁਲ, ਕਿਉਂਕਿ ਜੇ ਆਪਣੀ ਸਿਹਤ ਠੀਕ ਰਹੂਗੀ ਤਾਂ ਸਾਰਾ ਕੁਝ ਚੰਗਾ ਲੱਗੂਗਾ, ਅਤੇ ਜੇ ਗਰਮੀ ਲੱਗ ਜੇ, ਗਰਮੀ ਨਾਲ ਠੰਡ ਨਾਲ ਵੀ ਬੰਦਾ ਬਿਮਾਰ ਹੋ ਜਾਂਦਾ, ਗਰਮੀ ਨਾਲ ਵੀ ਬਿਮਾਰ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਹੁੰਦਾ ਹੀ ਹੁੰਦਾ।
ਗਰਮੀ ਸਰਦੀ ਤਾਂ ਇੱਕੋ ਚੀਜ਼ ਹੈ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ, ਇੱਕ ਜਿਹੜੇ ਸਿੰਗਰ ਨੇ ਆਉਣਾ ਇੱਥੇ ਆਪਣੇ ਅਸੈਂਬਲੀ ਵਿੱਚ ਗਾਉਣ ਵਾਸਤੇ, NDP ਉਹਦਾ ਵਿਰੋਧ ਕਿਉਂ ਕਰ ਰਹੀ ਆ ਤੇ ਇਹ ਰਿਕੁਐਸਟ ਕਿਉਂ ਕਰ ਰਹੀ ਆ ਵੀ ਇਹਨੂੰ ਸਮਾਂ ਨਾ ਦਿੱਤਾ ਜਾਵੇ?
ਇਹ ਜੀ ਸਿੰਗਰ ਜਿਹੜਾ ਹੈਗਾ ਹੈ ਸ਼ੌਨ ਫਿਸਰੋਟ ਨਾਂ ਇਹਦਾ, ਇਹ ਹੈਗਾ ਆ ਅਮਰੀਕਨ ਸਿੰਗਰ।
ਹੂੰ ਹੂੰ
ਇਹਨੇ ਕੀ ਹੈ, ਕ੍ਰਿਸਚੀਅਨ ਸਿੰਗਰ ਆ, ਤੇ ਇਹਨੇ ਕੀ ਕੀਤਾ ਸੀ ਵੀ ਜਦੋਂ ਟਰੰਪ ਸਾਹਿਬ ਸੀਗੇ ਨਾ ਇਲੈਕਸ਼ਨ 'ਚ, ਉਦੋਂ ਉਹਨਾਂ ਦੀ ਪੂਰੀ ਸਪੋਰਟ ਕੀਤੀ ਸੀ। ਜਿਹੜੇ ਟਰੰਪ ਸਾਹਿਬ ਨੇ ਇੱਕ MGA MAGA ਮਾਗਾ ਜਿਹਨੂੰ ਕਹਿੰਦੇ ਆ, ਮੇਕ ਅਮਰੀਕਾ ਗ੍ਰੇਟ ਅਗੇਨ ਵਿੱਚ ਆਏ ਸੀ ਨਾ, ਉਹਦੇ ਵਿੱਚ ਇਹਨਾਂ ਨੇ ਬੜੀ ਸਪੋਰਟ ਕੀਤੀ ਸੀ ਤੇ ਜਿਹੜੇ ਟਰਾਂਸਜੈਂਡਰ LGBTQ+ ਜਿਹੜੀ ਕਮਿਊਨਿਟੀ ਆ, ਉਹਨਾਂ ਦੇ ਖਿਲਾਫ ਵੀ ਕਾਫੀ ਕੁਝ ਬੋਲਿਆ ਸੀ, ਅਬੋਰਸ਼ਨ ਤੇ ਜਾਂ ਹੋਰ ਕਈ ਗੱਲਾਂ ਤੇ।
ਹੂੰ ਹੂੰ ਹੂੰ
ਤਾਂ ਇਸ ਕਰਕੇ ਪਬਲਿਕ ਜਿਹੜੀ ਥੋੜ੍ਹੀ ਜਿਹੀ ਇਹਨਾਂ ਦੇ ਖਿਲਾਫ ਆ, ਤੇ ਖਾਸ ਤੌਰ ਤੇ ਆਪਣੇ NDP party ਨੇ ਤਾਂ ਬਹੁਤ ਵਿਰੋਧ ਕੀਤਾ ਸੀ ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਵੀ ਉਹਨਾਂ ਨੇ ਇਹ ਕਿਹਾ ਵੀ ਸੀ ਵੀ ਇਹਨੂੰ ਨਾ ਦਿਓ ਟਾਈਮ, ਪਰ ਫਿਰ ਵੀ 22 ਅਗਸਤ ਨੂੰ ਜਿਹੜੀ ਜੋਸੀਫੀ ਗਵਰਨਮੈਂਟ ਨੇ ਅੜੀ ਪਈ ਹੈ ਜੀ, ਇਹਨੂੰ ਬੁਲਾਉਣਾ ਹੀ ਬੁਲਾਉਣਾ ਹੈ।
ਹੂੰ
ਇਸ ਕਰਕੇ ਉਹਨਾਂ ਨੇ ਹੁਣ ਇਹ ਕਹਿੰਦੇ ਸੋਚਿਆ ਗਿਆ ਵੀ ਉੱਥੇ ਜ਼ਰੂਰ ਪ੍ਰੋਟੈਸਟ ਹੋਊਗਾ, ਕਿਉਂਕਿ ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਪਾਰਟੀ ਦੀਆਂ ਪ੍ਰੋਟੈਸਟ ਕਰਨਾ ਰਾਈਟ ਆ, ਤੇ ਬਟ ਜੇ ਕੋਈ ਲੱਗਦਾ ਵਾ ਵੀ ਕਿਸੇ ਬੰਦੇ ਦੀ ਭਾਵਨਾ ਨੂੰ ਦੁੱਖ ਲੱਗਦਾ ਵਾ, ਤੇ ਸਰਕਾਰ ਨੂੰ ਵੀ ਥੋੜ੍ਹਾ ਪਿੱਛੇ ਹਟਣਾ ਚਾਹੀਦਾ ਵੀ ਐਡਾ ਤੁਗਲਕੀ ਫਰਮਾਨ ਬਣੀ ਰੱਖਣਾ ਚਾਹੀਦਾ ਜੇ।
ਹੂੰ ਕਿਉਂਕਿ ਪ੍ਰੋਟੈਸਟ ਕਰਨਾ ਵੀ ਰਾਈਟ ਹੈ ਹਰੇਕ ਦਾ। ਬਿਲਕੁਲ। ਤੇ ਲੇਕਿਨ ਜਿਹੜੀ ਸਰਕਾਰ ਹੈਗੀ ਆ, ਇਹ ਦੋਨੋਂ ਲੱਡੂ ਆਪਣੇ ਹੱਥ 'ਚ ਰੱਖਣਾ ਚਾਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਆ ਵੀ ਜਿਹੜਾ ਹੁਣ ਇੱਕ ਰੈਫਰੈਂਡਮ ਹੋਣ ਜਾ ਰਿਹਾ,
ਹਾਂਜੀ, ਮਤਲਬ ਤਿਆਰੀ ਕਰ ਰਹੇ ਜੀ ਇਹ।
ਹਾਂਜੀ, ਅੱਗੇ 2026 ਦੇ ਵਿੱਚ ਜਿਹੜਾ ਹੋਣਾ, ਤੇ ਇਹ ਆਪਣੇ ਵੱਲੋਂ ਉਦੋਂ ਤਿਆਰੀ ਬਿੰਨ ਦਿੱਤੀ ਆ, ਤੇ ਜਿਸ ਤਰ੍ਹਾਂ ਇੱਕ ਮਾਹੌਲ ਕ੍ਰੀਏਟ ਕਰ ਰਿਹਾ ਵੀ ਉਹਦੀ ਸਪੋਰਟ ਦੇ ਵਿੱਚ ਇਸ ਤਰ੍ਹਾਂ ਬੁਲਾਉਣੇ ਸਿੰਗਰ ਜਾਂ ਹੋਰ ਵੀ ਇੱਕ ਤਰੀਕੇ ਨਾਲ ਜਿਹੜੇ ਚਾਹੁੰਦੇ ਆ ਵੀ ਅਸੀਂ ਅੱਡ ਹੋਈਏ, ਉਹਨਾਂ ਨੂੰ ਦਿਖਾਉਣਾ ਵੀ ਅਸੀਂ ਤੁਹਾਡੇ ਬਿਲਕੁਲ ਤੁਹਾਡੀਆਂ ਅਸੀਂ ਕਦਰਾਂ ਕੀਮਤਾਂ 'ਤੇ ਖਰੇ ਉਤਰ ਰਹੇ ਹਾਂ।
ਹਾਂਜੀ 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 ਹੋ ਸਕਦਾ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹ
ਤੇ ਬਟ ਦੂਜੇ ਪਾਸੇ ਜਿਹੜਾ ਹੈਗਾ ਬਈ ਨੁਕਸਾਨ ਨਾ ਹੋਵੇ ਵੋਟਾਂ ਦਾ, ਤੇ ਉਹਨਾਂ ਦੇ ਹੀ ਪਾਰਟੀ ਦਾ ਇੱਕ ਜਿਹੜਾ ਹੈਗੇ ਆ ਵਾਈਸ ਪ੍ਰੈਜ਼ੀਡੈਂਟ ਮੇਰੇ ਖਿਆਲ ਨਾਲ, ਹਾਂਜੀ ਹਾਂਜੀ, ਡਿਪਟੀ ਪ੍ਰੀਮੀਅਰ ਰਹੇ ਨੇ ਜਿਹੜੇ, ਤੇ ਉਹ ਕਹਿੰਦੇ ਨੇ ਕਿ ਇਹਦੇ ਨਾਲ ਹੀ ਇੱਕ ਰੈਫਰੈਂਡਮ ਹੋਰ ਹੋਊਗਾ ਜੀ, ਉਹ ਕਿਹੜਾ?
ਪੁਰਾਣੇ ਡਿਪਟੀ ਪ੍ਰੀਮੀਅਰ ਰਹੇ ਆ। ਹਾਂਜੀ ਹਾਂਜੀ ਉਹ ਬਿਲਕੁਲ ਜੀ, ਉਹਨਾਂ ਨੇ ਵੀ ਇੱਕ ਰੈਫਰੈਂਡਮ ਕੁਐਸਚਨ ਦੀ ਇੱਕ ਮਤਲਬ ਦਿੱਤਾ ਆ ਆਪਣੇ ਚੀਫ ਜਿਹੜਾ ਇਲੈਕਸ਼ਨ ਆਫਸਰ ਨੇ, ਇਲੈਕਟਰ ਆਫਸਰ ਨੇ, ਉਹਨਾਂ ਨੇ ਮੰਨ ਲਿਆ ਵਾ।
ਹੂੰ ਹੂੰ
ਉਹਦੀ ਵੀ ਹੁਣ ਪਟੀਸ਼ਨ ਪਊਗੀ। ਉਹਨਾਂ ਨੇ ਇਹ ਕਿਹਾ ਵਾ ਵੀ ਆਪਾਂ ਕੈਨੇਡਾ ਦੇ ਨਾਲ ਅਲਬਰਟਾ ਨੂੰ ਯੂਨਾਈਟ ਰੱਖਣਾ।
ਹੂੰ ਹੂੰ
ਉਹ ਕਹਿੰਦੇ ਕੁਐਸਚਨ ਇੱਦਾਂ ਪੁੱਛਣਾ ਚਾਹੀਦਾ ਵੀ ਕੀ ਤੁਸੀਂ ਰਹਿਣਾ ਚਾਹੁੰਦੇ ਆ ਨਾਲ, ਇੱਦਾਂ ਕੁਐਸਚਨ ਹੋਣਾ ਚਾਹੀਦਾ ਵੀ ਕੀ ਤੁਸੀਂ ਅਲਬਰਟਾ ਕੈਨੇਡਾ ਰਹਿਣਾ ਚਾਹੀਦਾ।
ਹੂੰ
ਹੁਣ ਇਹ ਦੇਖ ਲਓ, ਇੱਕ ਪਾਸੇ ਇੱਕ ਗੌਰਮੈਂਟ ਰਹੀ, ਉਹੀ ਗੌਰਮੈਂਟ ਜਿਹੜੀ ਪਾਵਰ 'ਤੇ ਆ, ਸੇਮ
ਯਾਨੀ ਕਿ ਉਹੀ ਮੈਂ ਗੱਲ ਕੀਤੀ, ਦੋਨੋਂ ਲੱਡੂ ਹੱਥ 'ਚ ਰੱਖਣਾ ਚਾਹੁੰਦੀ ਆ ਵੀ ਜਿਹੜੇ ਵੋਟ ਉਧਰ ਪਾਣੇ ਆ ਵੀ ਉਹ ਵੀ ਨਾਰਾਜ਼ ਨਾ ਹੋਣ, ਤੇ ਜਿਹੜੇ ਅਗੇਂਸਟ ਆ ਤੇ ਉਹ ਵੀ ਨਾਰਾਜ਼ ਨਾ ਹੋਣ।
ਵੀ ਮਤਲਬ ਦੋਨੇ ਜਾਣੇ ਖੁਸ਼ ਰੱਖ ਲਈਏ।
ਹਾਂਜੀ,
ਬਟ ਇੱਕ ਕਹਾਵਤ ਪੰਜਾਬੀ 'ਚ ਇੱਕ ਹੋਰ ਵੀ ਆ, ਕਹਿੰਦੇ ਦੋ ਘਰਾਂ ਦਾ ਪ੍ਰਾਹੁਣਾ ਕਈ ਵੇਲੇ ਭੁੱਖਾ ਵੀ ਰਹਿ ਜਾਂਦਾ, ਇਹ ਵੀ ਹੋ ਜਾਂਦੀ ਹੈ, ਇਸ ਲਈ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ।
ਇੱਦਾਂ ਵੀ ਹੋ ਜਾਂਦੀ ਆ।
ਸੋ ਇਹ ਹੁੰਦਾ ਸੀ ਪਿੰਡਾਂ 'ਚ ਖਾਸ, ਅਗਰ ਦੋ ਜਗ੍ਹਾ ਹੈਗਾ, ਉੱਧਰੋਂ ਖਾਇਆ ਹੋਣਾ, ਉੱਧਰੋਂ ਖਾਇਆ ਹੋਣਾ।
ਬਿਲਕੁਲ
ਸੋ ਇਹ ਵੀ ਦੋ ਘਰਾਂ ਦਾ ਪ੍ਰਾਹੁਣੇ ਵਾਲਾ ਹੀ ਕੰਮ ਕੀਤਾ ਇਹਨਾਂ ਨੇ, ਬਈ ਇੱਕ ਪਾਸੇ ਕਹਿ ਤਾ ਵੀ ਅਸੀਂ ਤਾਂ ਅਲੱਗ ਕਰਾਂਗੇ, ਦੂਜੇ ਪਾਸੇ ਕਹਿੰਦੇ ਚਲੋ ਛੱਡੋ ਨਹੀਂ ਕਰਦੇ, ਤੇ ਇਹ ਵੀ ਬਣਾ ਲੈਣੇ ਆ,
ਬਿਲਕੁਲ। ਹਾਂਜੀ, ਜਾਣੀ ਜਿੱਧਰ ਨੂੰ ਜਾਣੀ ਕਿ ਜਿਹੜੀ ਵੀ ਦੇਖੋ ਜੀ ਅਸੀਂ ਤਾਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਹੁਣ ਨਹੀਂ ਲੋਕਾਂ ਨੇ ਪਾਈਆਂ ਤਾਂ ਅਸੀਂ ਕੀ ਕਰੀਏ, ਤੇ ਇਸ ਕਰਕੇ ਤੁਸੀਂ ਅਸੀਂ ਆਪਣਾ ਬਹੁਮਤ ਹੋਰ ਇਕੱਠਾ ਕਰੋ।
ਅਸੀਂ ਕੀ ਕਰੀਏ। ਬਿਲਕੁਲ ਜੀ, ਬਿਲਕੁਲ ਇੱਦਾਂ ਹੀ
ਯਾਨੀ ਕਿ ਇਹ ਮੁੱਦੇ ਨੂੰ ਖਤਮ ਨਹੀਂ ਕੀਤਾ, ਵੀ ਇਹਨੂੰ ਜਾਣੀ ਕਿ ਦਿਖਾ ਦਿੱਤਾ ਵੀ ਤੁਹਾਨੂੰ ਇਹ ਕਿੰਨੀ ਕੁ ਮਿਹਨਤ ਹੋਰ ਕਰਨੀ ਹੈ।
ਵੀ ਆਪਾਂ ਨਾਲ ਆ ਦੇਖਦੇ ਨਾ, ਨਾਲੇ ਇੰਨਾ ਇੱਦਾਂ ਵੀ ਹੋ ਜਾਂਦਾ ਨਾ ਕਹਿੰਦੇ ਨੇ ਤੇਲ ਦੇਖੋ, ਤੇਲ ਦੀ ਧਾਰ ਦੇਖੋ।
ਬਿਲਕੁਲ।
ਵੀ ਉਹ ਕਹਿੰਦੇ ਵੀ ਇਹ ਦੇਖ ਲਈਏ ਵੀ ਸਾਡੇ ਵਾਲੇ ਜ਼ਿਆਦਾ ਨੇ ਕਿ ਵਿਰੋਧ ਵਾਲੇ ਜ਼ਿਆਦਾ ਨੇ, ਤੇ ਜੇ ਵਿਰੋਧ ਵਾਲੇ ਜ਼ਿਆਦਾ ਹੋਏ ਫਿਰ ਉਹਨੂੰ ਵਿਡਰਾ ਕਰ ਲਾਂਗੇ, ਕੀ ਲੋੜ ਆ।
ਹਾਂਜੀ।
ਤੇ ਕਈ ਗੱਲਾਂ ਇੱਦਾਂ ਦੀਆਂ ਕੀਤੀਆਂ ਸਰਕਾਰਾਂ ਕਰਦੀਆਂ ਆ, ਯੂ ਟਰਨ ਲੈ ਲੈਂਦੀ ਹੈ, ਕਿਹਾ ਕੁਛ ਹੁੰਦਾ ਕਰ ਦਿੰਦੇ ਕੁਛ, ਹਰਕਤ ਲੈਣੀ ਹੈ।
ਬਿਲਕੁਲ। ਬਿਲਕੁਲ ਬਿਲਕੁਲ। ਹਰ ਮੁੱਦੇ ਤੇ ਲੈਂਦੀਆਂ, ਜਿਹੜਾ ਨਹੀਂ ਫਿੱਟ ਪੈਂਦਾ।
ਹਾਂ, ਜਿੱਦਾਂ ਇੱਕ ਯੂ ਟਰਨ ਜਿਹੜਾ ਹੁਣ ਜੇ ਕਾਰਨੇ ਸਾਹਿਬ ਜਿਹੜੇ ਆਏ ਸੀ, ਸਭ ਤੋਂ ਪਹਿਲਾਂ ਕਹਿੰਦੇ ਸੀ ਵੀ ਫਾਰਮਾ ਕੇਅਰ ਜੀ ਆਪਾਂ ਲਿਆਂਦਾ, ਹੁਣ ਕਹਿੰਦੇ ਉੱਤੋਂ ਵੀ ਯੂ ਟਰਨ ਲੈ ਰਹੇ ਨੇ।
ਹਾਂਜੀ। ਅੱਛਾ ਜੀ।
ਹੁਣ ਕਹਿੰਦੇ ਵੀ ਕਿਉਂਕਿ ਚਾਰ ਤਾਂ ਪ੍ਰੋਵਿੰਸ ਮਨਾ ਕਰ ਗਈਆਂ, ਉਸ ਹਿਸਾਬ ਨਾਲ ਤਾਂ ਇੱਦਾਂ ਲੱਗ ਰਿਹਾ ਵੀ ਪੰਜਾਂ ਵਿੱਚੋਂ ਚਾਰਾਂ ਬੰਦਿਆਂ ਨੂੰ ਤਾਂ ਫਾਰਮਾ ਕੇਅਰ ਮਿਲਣਾ ਹੀ ਨਹੀਂ, ਤੇ ਉਹ ਹੁਣ ਕੀ ਕਰਾਂਗੇ ਉਹਦਾ ਦੇਖੋ।
ਹੂੰ ਹੂੰ ਬਿਲਕੁਲ। ਤੇ ਅੱਗੇ ਆਪਾਂ ਅਗਲੀ ਖਬਰ ਤੇ ਜਾਂਦੇ ਹਾਂ। ਸ਼ੌਨ ਫਰੇਜ਼ਰ ਸਾਹਿਬ ਜਿਹੜੇ ਸਾਡੇ ਜਸਟਿਸ ਮਿਨਿਸਟਰ ਨੇ ਕੈਨੇਡਾ ਗਵਰਨਮੈਂਟ ਦੇ, ਤੇ ਤਕਰੀਬਨ ਜਿਹੜੀ ਜਿਹੜੀ ਮਿਨਿਸਟਰੀ 'ਤੇ ਰਹੇ ਨੇ ਤੇ ਉਹ ਮਹਿਕਮਿਆਂ ਦੇ ਕੀ ਹਾਲ ਹੋਏ ਨੇ ਤੇ ਉਹ ਸਾਰਿਆਂ ਦੇ ਸਾਹਮਣੇ ਹੈਗੇ ਆ।
ਹਾਂਜੀ, ਬਹੁਤ ਸਾਰੀਆਂ ਮਿਨਿਸਟਰੀ ਪੋਰਟਫੋਲੀਓ ਰਹੇ ਆ ਇਹਨਾਂ ਕੋਲ।
ਤੇ ਜਿਹੜਾ ਹੁਣ ਨਵਾਂ ਮਹਿਕਮਾ ਇਹਨਾਂ ਨੂੰ ਅੱਗੇ ਮਿਲਿਆ ਇਸ ਕਾਰਨੀ ਗਵਰਨਮੈਂਟ ਦੇ ਵਿੱਚ, ਹਾਂ, ਜਸਟਿਸ ਮਿਨਿਸਟਰ ਬਣ ਗਏ ਨੇ।
ਬਿਲਕੁਲ। ਹਾਂਜੀ, ਹੁਣ ਜਸਟਿਸ ਮਿਨਿਸਟਰ ਬਣ ਗਏ ਜੀ।
ਤੇ ਹੁਣ ਇਹ ਕਹਿੰਦੇ ਨੇ ਕਿ ਜਿਹੜੀ ਆਪਣੀ ਕ੍ਰਾਈਮ ਤੋਂ ਬਾਅਦ ਜਿਹੜੀ ਬੇਲ ਮਿਲਦੀ ਸੀਗੀ ਉਹ 'ਚ ਤਬਦੀਲੀਆਂ ਹੋ ਸਕਦੀਆਂ, ਸਖਤ ਹੋ ਸਕਦੀਆਂ ਨੇ।
ਬਿਲਕੁਲ ਜੀ, ਉਹ ਕਹਿੰਦੇ ਸੀ ਜੀ ਵੀ ਬਿਲਕੁਲ ਵੀ ਜਿਹੜੀ ਤਬਦੀਲੀ ਜਿਹੜਾ ਹੁਣ ਇਹੀ ਤਾਂ ਇੱਕ ਮੇਨ ਕੰਡੈਮ ਕਰਦੇ ਸੀ ਆਪੋਜੀਸ਼ਨ ਵੀ ਤੁਸੀਂ ਜਿਹੜੀ ਛੇਤੀ ਬੇਲ ਮਿਲਦੀ ਆ, ਉਹ ਕਹਿੰਦੇ ਵੀ ਆਪਾਂ ਜਿਹੜਾ ਹੁਣ ਫਾਲ ਸੀਜ਼ਨ ਦੇ ਵਿੱਚ ਬਜਟ ਮਤਲਬ ਸੋ ਵਿੱਚ ਪਾਰਲੀਮੈਂਟ ਲੱਗਣੀ ਹੈ ਨਾ, ਉਹਦੇ ਵਿੱਚ ਆਪਾਂ ਇੱਕ ਲੈ ਕੇ ਆਵਾਂਗੇ ਬਿੱਲ ਜਿਹਦੇ ਵਿੱਚ ਇਹਨੂੰ ਆਪਾਂ ਟਾਈਟ ਕਰਾਂਗੇ ਵੀ ਹੁਣ ਬੇਲ ਜਿਹੜੀ ਆਸਾਨੀ ਨਾਲ ਨਹੀਂ ਮਿਲੂਗੀ ਜਾਂ ਫਿਰ ਰਿਪੀਟ ਅਫੈਂਡਰ ਜਿਹੜੇ ਆ ਉਹਨਾਂ ਨੂੰ ਆਸਾਨੀ ਨਾਲ ਨਹੀਂ ਮਿਲੂਗੀ।
ਹਾਂਜੀ। ਹੂੰ ਹੂੰ ਹੂੰ
ਚਲੋ ਇੱਕ ਵਧੀਆ ਕਦਮ ਆ, ਬਟ ਜਦੋਂ ਤੱਕ ਕਹਿੰਦੇ ਹੁੰਦੇ ਆ ਬਿੱਲ ਪਟਾਰੀ ਦੇ ਵਿੱਚ ਹੀ ਆ ਉਦੋਂ ਤੱਕ ਪਤਾ ਨਹੀਂ, ਜਦੋਂ ਬਿੱਲ ਬਾਹਰ ਨਿਕਲੇਗਾ ਫਿਰ ਪਤਾ ਲੱਗੇਗਾ ਵੀ ਕਿੰਨੇ ਕੁ ਬੇਲ ਟਾਈਟ ਹੋਈ ਆ ਜਾਂ ਕਿੰਨੀ ਨਹੀਂ ਆ, ਬਟ ਇੱਕ ਵਧੀਆ ਕਦਮ ਆ।
ਹੂੰ ਹੂੰ ਬਿਲਕੁਲ।
ਤੇ ਪਰ ਮੈਂ ਇੱਕ ਗੱਲ ਹੋਰ ਇਹ 'ਚ ਜੋੜਨਾ ਚਾਹੁੰਦਾ ਵੀ ਇਹ ਇਹਨਾਂ ਦੇ ਜਿਹੜੀ ਪੁਰਾਣੇ ਪੋਰਟਫੋਲੀਓ ਰਹੇ ਨੇ, ਪਹਿਲਾਂ ਇਹ ਇਮੀਗ੍ਰੇਸ਼ਨ ਮਿਨਿਸਟਰ ਰਹੇ ਸੀ ਤੇ ਹਾਂ ਉਹਦੀ ਮੈਂ ਉਹੀ ਮੈਂ ਦੱਸ, ਤੁਹਾਡੀ ਗੱਲ ਤੇ ਮੈਨੂੰ ਯਾਦ ਆਇਆ, ਪਹਿਲਾਂ ਇਮੀਗ੍ਰੇਸ਼ਨ ਮਿਨਿਸਟਰ ਸੀਗੇ ਤੇ ਬਾਅਦ ਵਿੱਚ ਇਹਨਾਂ ਨੂੰ ਹਾਊਸਿੰਗ ਮਿਨਿਸਟਰ ਬਣਾਇਆ।
ਮੈਂ ਵੀ ਉਹੀ ਗੱਲ ਕੀਤੀ ਵੀ ਜਿਹੜੇ ਜਿਹੜੇ ਮਹਿਕਮੇ 'ਚ ਰਹਿ ਕੇ ਆਏ ਆ ਇਹ, ਵੀ ਉਹਨਾਂ ਦੇ ਕਿੰਨੇ ਕੁ ਵਧੀਆ ਰਿਜ਼ਲਟ ਰਹੇ ਨੇ। ਹੂੰ ਹੂੰ
ਜਿੱਦਾਂ ਹੀ ਹਾਊਸ ਮਿਨਿਸਟਰ ਬਣੇ ਤੇ ਇਹਨਾਂ ਦਾ ਬਿਆਨ ਇਹ ਆਇਆ ਸੀ ਵੀ ਜੇ ਪਿਛਲੇ ਸਾਲਾਂ ਦੇ ਵਿੱਚ ਜੋ ਇਮੀਗ੍ਰੇਸ਼ਨ ਦੇ ਵਿੱਚ ਕਮੀਆਂ ਹੋਈਆਂ ਉਹਦੇ ਕਰਕੇ ਹਾਊਸਿੰਗ ਦਾ ਕ੍ਰਾਈਸਿਸ ਚੱਲ ਰਿਹਾ, ਵੀ ਭਾਈ 15 ਦਿਨ ਪਹਿਲਾਂ ਤੁਸੀਂ ਕਰਕੇ ਆਏ ਆ।
ਬਿਲਕੁਲ।
ਤੇ ਹੁਣ ਕਿਤੇ ਇਹ ਨਾ ਕਹਿ ਦੇਣ ਆ ਕੇ ਬਈ ਆ ਜਿਹੜੇ ਬੇਲ ਸਿਸਟਮ ਇਸ ਕਰਕੇ ਹੋ ਰਿਹਾ ਵੀ ਘਰਾਂ ਦੇ ਵਿੱਚ ਸਹੀ ਨਹੀਂ ਕੰਮ ਹੋ ਰਹੇ ਜਾਂ ਫਿਰ ਇਮੀਗ੍ਰੇਸ਼ਨ ਕਰਕੇ ਜਿਹੜੀ ਹੈ ਬੇਲ ਗਲਤ ਦਿੱਤੀ ਜਾ ਰਹੀ ਸੀ, ਉਹ ਦੇਖਣੀ, ਉਹ ਬਿਆਨ ਹਲੇ ਆਉਣ ਵਾਲਾ ਹਲੇ ਆਇਆ ਨਹੀਂ।
ਹਾਂਜੀ
ਬਟ ਕਮਾਲ ਦੀ ਗੱਲ ਆ ਕਿ ਬਹੁਤ ਇਹਨਾਂ ਦਾ ਜਿਹੜਾ ਆਪੋਜੀਸ਼ਨ ਨੇ ਬੜਾ ਇਹਨਾਂ ਦਾ ਕੰਡੈਮ ਕੀਤਾ ਸੀ, ਇਹਨਾਂ ਨੂੰ ਅਪੋਜ਼ ਕੀਤਾ ਸੀ ਵੀ ਮੁੜ ਕੇ ਬੰਦੇ ਉਹੀ ਰੱਖ ਲਏ ਨੇ ਜਿਹੜੇ ਫੇਲ ਹੋਏ ਨੇ, ਜਿਨ੍ਹਾਂ ਨੂੰ ਡੀ ਮਾਰਕ ਮਿਲੇ ਨੇ ਉਹ ਫਿਰ ਦੁਬਾਰਾ ਉਹੀ ਮਿਨਿਸਟਰ, ਨਾਲ ਮਿਨਿਸਟਰ ਬੜੀ ਤਕੜੀ ਮਿਲਦੇ ਆ, ਇਹ ਵੀ ਗੱਲ ਜੀ
ਹਾਂਜੀ। ਬਿਲਕੁਲ। ਤੇ ਇਸ ਕਰਕੇ ਇੱਥੇ ਓਪੋਜੀਸ਼ਨ ਨੂੰ ਬੜੀ ਆਪਣੀ ਜਿਹੜੀ ਨਜ਼ਰ ਆ ਧਿਆਨ ਰੱਖਣੀ ਪੈਣੀ ਹੈ ਵੀ ਕੋਈ ਇਸ ਤਰ੍ਹਾਂ ਦੀ ਵਿੱਚ ਗੱਲਾਂ ਨਾ ਕਰਨ। ਜੋ ਪਿਛਲੇ ਇਹਨਾਂ ਦੇ ਕੀਤੇ ਫੈਸਲੇ ਸੀਗੇ ਉਹਨਾਂ ਕੈਨੇਡੀਅਨਸ ਨੂੰ ਕੀ ਫਾਇਦਾ ਹੋਇਆ ਤੇ ਅੱਗੇ ਜੋ ਹੁਣ ਇਹਨਾਂ ਨੇ ਕਰਨਾ ਆ ਉਹਦਾ ਕੀ ਫਾਇਦਾ ਹੋਊਗਾ।
ਉਹਦਾ ਕੀ ਫਾਇਦਾ। ਬਿਲਕੁਲ ਬਿਲਕੁਲ।
ਤੇ ਅੱਗੇ ਚੱਲਦੇ ਹਾਂ ਜੀ, ਆਪਣੇ ਜਿਹੜੇ ਬੈਂਕ ਆਫ ਕੈਨੇਡਾ ਨੇ ਜਿਹੜੇ ਇੰਟਰਸਟ ਰੇਟ ਨੇ ਉਹ ਹੋਲਡ ਕਰ ਲਏ ਨੇ, ਮਜਬੂਰੀ ਹੈ ਜੀ।
ਬਿਲਕੁਲ ਜੀ, ਤੁਸੀਂ ਦੇਖ ਰਿਹਾ ਮਾਰਕੀਟ ਦੇ ਵਿੱਚ ਰੇਟ ਘਟਾ ਘਟਾ ਕੇ ਕਿੱਥੋਂ 5 ਤੋਂ ਲੈ ਕੇ 2.75 ਤੇ ਆ ਗਏ ਨੇ ਤੇ ਕੋਈ ਇਕਨੋਮੀ ਦੇ ਵਿੱਚ ਘਰਾਂ ਦਾ ਕੋਈ ਹੁਲਾਰਾ ਨਹੀਂ ਮਿਲਿਆ, ਈਵਨ ਹੋਰ ਬੱਤਰ ਬਾਰ ਕੰਮ ਹੋ ਰਿਹਾ, ਕਿਉਂਕਿ ਦੋ ਕਾਰਨਾਂ ਕਰਕੇ ਹੋ ਰਿਹਾ।
ਹਾਂਜੀ।
ਇੱਕ ਤਾਂ ਇਮੀਗ੍ਰੇਸ਼ਨ ਘਟ ਗਈ ਥੋੜ੍ਹੀ ਜਿਹੀ ਹੁਣ, ਤੇ ਦੂਜੀ ਜੌਬਸ ਦਾ ਹਾਲ ਬੁਰਾ, ਉਹ ਤੋਂ ਤੀਜਾ ਅਮਰੀਕਾ ਦੇ ਨਾਲ ਸਮਝ ਨਹੀਂ ਲੱਗਣ ਡਿਆ ਵੀ ਕੀ ਹੋਣਾ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਸਰਕਾਰ ਨੇ ਥੋੜ੍ਹੇ ਜਿਹੇ ਯਕਦਮ ਹੀ ਜਾ ਕੇ, ਜਿੱਦਾਂ ਹੁੰਦਾ ਨਾ ਸੁੱਤੀ ਨੀਂਦ ਤੋਂ ਜਾ ਕੇ ਘਰਾਂ ਨੂੰ, ਜਿੱਦਾਂ ਆਪਾਂ ਕੱਲ੍ਹ ਵੀ ਖਬਰ ਕੀਤੀ ਸੀ ਵੀ ਘਰਾਂ ਦੀਆਂ ਦਬਾ ਦਬ ਬਣਨ ਲੱਗ ਪਏ ਆ, ਅਲਬਰਟਾ ਦੇ ਵੀ 50 60 60,000 ਇੱਥੇ ਬਣੂ, 60,000 ਉੱਥੇ ਬਣੂ। ਸੋ ਉਹਦੇ ਕਰਕੇ ਕੀ ਹੋ ਗਿਆ ਵੀ ਹੁਣ ਮਾਰਕੀਟ ਦੇ ਵਿੱਚ ਇੱਕ ਸਰਪਲਸ ਜਿਹਾ ਆ ਗਿਆ।
ਹੂੰ
ਉਹ ਰੇਟ ਘਟਣ ਦੇ ਨਾਲ ਨੁਕਸਾਨ ਦਾ ਕੰਮ ਲੱਗਦਾ, ਕਹਿੰਦੇ ਵੀ ਉਹ ਇੰਨੇ ਘਟਣ ਦੇ ਬਾਵਜੂਦ ਵੀ ਕੋਈ ਹੁਲਾਰਾ ਨਹੀਂ ਮਿਲਿਆ।
ਬਿਲਕੁਲ। ਲੇਕਿਨ ਵਧਾ ਸਕਦੇ ਨਹੀਂ ਉਧਰੋਂ ਅੰਕਲ ਜੀ ਨੇ ਕੀ ਕਰਨਾ ਹਜੇ।
ਵਧਾਉਣ ਵਾਲਾ ਤਾਂ ਚਲੋ ਉਹ ਤਾਂ ਫਿਰ ਬਿਲਕੁਲ ਹੀ ਕਹਿੰਦੇ ਹੁੰਦੇ ਆ ਆਪਣੇ ਪਿੱਠ ਦੇ ਉੱਪਰ ਬਿਲਕੁਲ ਹੀ ਪੈਰਾਂ ਤੇ ਕੁਹਾੜੀ ਨਹੀਂ ਮਾਰਨੀ ਹੁੰਦੀ, ਕੁਹਾੜੀ ਰੱਖ ਕੇ ਉੱਪਰ ਛੜੱਪਾ ਮਾਰਨਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਪਰ ਫਿਰ ਵੀ ਚਲੋ ਰੇਟ ਕਹਿੰਦੇ ਸਟੇਬਲ ਹੀ ਆ, ਇਹੀ ਆਸ ਸੀਗੀ। ਸਾਰੇ ਜਿਹਦੇ ਵੱਡੇ ਵੱਡੇ ਜਿਹੜੇ ਬੈਂਕ ਸੀਗੇ ਉਹਨਾਂ ਨੇ ਵੀ ਇਹੀ ਕਿਹਾ ਸੀ, ਸਾਡਾ ਵੀ ਇਹੀ ਵਿਚਾਰ ਸੀ ਵੀ ਇਹ ਨਹੀਂ ਵਧੂਗਾ, ਹਾਲੇ ਨਹੀਂ ਵੱਧਦਾ, ਕਿਉਂਕਿ ਜਦ ਤੱਕ ਉੱਧਰੋਂ ਕੋਈ ਟ੍ਰੇਡ ਡੀਲ ਨਹੀਂ ਹੁੰਦੀ, ਕਿਉਂਕਿ
ਬਿਲਕੁਲ। ਤੇ ਆਪਣੇ 1 ਤਰੀਕ ਆਉਣ ਲੱਗੀ, ਲੱਗਦਾ ਹੋਣੀ ਨਹੀਂ ਹਜੇ,
ਨਹੀਂ ਹੁਣ ਮੈਨੂੰ ਲੱਗਦਾ ਨਹੀਂ ਕਿਤੇ ਹੋਣੀ, ਕਿਉਂਕਿ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਵੀ ਇੱਕ ਮੀਟਿੰਗ ਬੁਲਾਈ ਸੀਗੀ ਤੇ ਉਹਦੇ ਵਿੱਚ ਕੀ ਡਿਸੀਜਨ ਹੁੰਦਾ, ਕਿਉਂਕਿ ਉਹ ਇੱਕ ਵਰਚੁਅਲ ਮਨਾਈ ਸੀ। ਤੇ ਪਰ ਇਹ ਥੋੜ੍ਹਾ ਜਿਹਾ ਕੰਪਲੀਕੇਟਡ ਜਿਹਾ ਕੰਮ ਹੋ ਗਿਆ, ਕਿਉਂਕਿ ਪਤਾ ਕੀ ਗੱਲ ਆ, ਮਨਾਉਣਾ ਕਿਹਨੂੰ
ਕਿਉਂਕਿ ਉਹਨਾਂ ਨੂੰ ਪਤਾ ਇਹ ਉਹੀ ਹੱਟੀ ਉਹੀ ਕਪੱਤੀ, ਜਾਣਗੇ ਕਿੱਥੇ ਇਹ।
ਤੇ ਮਨਾ ਉਹ ਬੰਦੇ ਨੂੰ ਇੱਕ ਹੁੰਦਾ ਵੀ ਜਿਹੜਾ ਬੰਦਾ ਰੁੱਸਿਆ ਹੋਵੇ ਉਹਨੂੰ ਮਨਾਇਆ ਜਾ ਸਕਦਾ, ਜਿਹੜਾ ਹੱਠ ਕਰਕੇ ਬਹਿ ਜੇ, ਹਠੀ ਬੰਦੇ ਨੂੰ ਕਿੱਦਾਂ ਮਨਾ ਲਿਆ ਜਾਊਗਾ?
ਹੂੰ ਹੂੰ ਯਾ
ਰੁੱਸਿਆ ਨੂੰ ਮਨਾਇਆ ਜਾ ਸਕਦਾ, ਵੀ ਜਿਹੜਾ ਬੰਦਾ ਅੜ ਕੇ ਬਹਿ ਜੇ, ਅੜਿਆ ਨੂੰ ਨਹੀਂ ਸਹੀ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਉਹਨੂੰ ਅੜਦਾ ਵੀ ਕੋਈ ਕਿਸੇ ਗੱਲ ਤੇ ਹੀ ਆ ਉਹ।
ਤੇ ਉਹ ਐਸੇ ਕਰਕੇ ਅੜਦਾ ਵਾ, ਅਗਲੇ ਨੂੰ ਪਤਾ।
ਹਾਂ
ਪਿੰਡ ਦਾ ਸ਼ਾਹੂਕਾਰ ਹੋਵੇ, ਉਹਦੇ ਕੋਲ ਆਪਾਂ ਜਾਂਦੇ ਹਾਂ ਵੀ ਭਾਈ ਆਹ ਲੋਨ ਲੈਣਾ, ਅਗਲਾ ਕਹਿੰਦਾ ਰੱਖ ਜ਼ਮੀਨ, ਰੱਖ ਗੱਡੀ, ਰੱਖ ਟਰੈਕਟਰ, ਵੀ ਭਾਈ ਪਤਾ ਉਹਨੂੰ ਵੀ ਰੱਖਣੀ ਪੈਣੀ ਹੈ।
ਯਾ ਬਿਲਕੁਲ।
ਤੇ ਜੇ ਅਗਲੇ ਕੋਲ ਨਾ ਹੋਵੇ ਤਾਂ ਨਹੀਂ ਤਾਂ ਰਾਮ ਜੀ ਰਾਮ ਜੀ ਹੋਣੀ ਆ ਜੀ, ਆਓ ਜੀ ਆਓ ਜੀ, ਬੈਠੋ ਜੀ ਬੈਠੋ, ਇੱਦਾਂ ਹੀ ਹੁੰਦੇ।
ਹੂੰ
ਆੜ੍ਹਤੀਆਂ ਨੂੰ ਵੀ ਪਤਾ ਹੀ ਹੁੰਦਾ, ਜਿੱਦਾਂ ਤੁਸੀਂ ਦੇਖਿਆ ਹੀ ਹੈ ਇੰਡੀਆ 'ਚ ਆੜ੍ਹਤੀ ਵੀ ਅਗਲੇ ਨੂੰ ਪਤਾ ਹੁੰਦਾ ਵੀ ਹੁਣ ਬੰਦਾ ਫਸਿਆ ਆ ਰਿਹਾ, ਜਿੱਥੇ ਮਰਜ਼ੀ ਗੁੱਟਾ ਲਵਾ ਲਓ।
ਯਾ ਬਿਲਕੁਲ।
ਜਿਹੜੇ ਪਤਾ ਹੁੰਦਾ ਵੀ ਅਸੀਂ ਫਸੇ ਹਾਂ, ਸਾਨੂੰ ਫਸਲ ਚਾਹੀਦੀ ਆ, ਫਿਰ ਉਹ ਤਿਆਰ ਹੁੰਦੇ ਵੀ ਜੋ ਲੈਣਾ ਲੈ ਲਓ।
ਯਾ ਤੇ ਆਪਣੇ ਓਨਟਾਰੀਓ ਨੇ ਤਕਰੀਬਨ 100 ਆਫ ਮਿਲੀਅਨ ਦੇ ਜਿਹੜੇ ਸਟਾਰ ਲਿੰਕ ਦੇ ਕੰਟਰੈਕਟ ਹੈ ਜੀ ਉਹ ਕੈਂਸਲ ਕਰ ਦਿੱਤੇ ਨੇ, ਤੇ ਕੈਂਸਲ ਤਾਂ ਕਰ ਦਿੱਤੇ, ਪਰ ਜਿਹੜੀ ਹੁਣ ਪੈਨਲਟੀ ਪੈਣੀ ਉਹ ਕਿੱਧਰ ਜਾਣੀ ਆ?
ਹਾਂਜੀ, ਦੇਖੋ ਜੀ, ਪੈਨਲਟੀ ਤਾਂ ਪੈਣੀ ਪੈਣੀ ਆ। ਤੁਸੀਂ ਇੰਟਰਨੈਟ ਲਵਾ ਕੇ ਦੇਖ ਲਓ, ਕਟਾ ਕੇ ਦੇਖ ਲਓ, ਪਤਾ ਲੱਗਦਾ ਪੈਨਲਟੀ ਪੈਣੀ।
ਹਾਂ
ਉਹੀ ਆ ਵੀ ਉਹ ਕਹਿੰਦੇ ਵੀ 100 ਮਿਲੀਅਨ ਦੇ ਆਪਾਂ ਕੈਂਸਲ ਕਰਤੇ ਆ। ਉਹਨਾਂ ਦੇ ਮਿਨਿਸਟਰ ਸਾਹਿਬ ਨੂੰ ਪੁੱਛਿਆ ਉਹਨਾਂ ਨੇ ਵੀ ਇਹਦਾ ਟੈਕਸ ਪੇਅਰ ਨੂੰ ਕਿੰਨਾ ਕੁ ਘਾਟਾ ਪੈਣਾ, ਕਹਿੰਦਾ ਉਹ ਨਹੀਂ, ਮੈਂ ਇਹਦੇ ਜਵਾਬ ਨਹੀਂ ਦੇ ਸਕਦਾ, ਮਤਲਬ ਜਵਾਬ ਦੇਣ ਵਾਲਾ ਹੈ ਨਹੀਂ ਹੋਣਾ।
ਹੂੰ ਯਾਨੀ ਕਿ ਅੱਜ ਦੇ ਹਾਲਾਤ ਦੇ ਵਿੱਚ ਜੇ ਕੈਨੇਡੀਅਨ ਦਾ ਭਲਾ ਕਰਨਾ ਤਾਂ ਮਾਰ ਉਹਨਾਂ ਦੇ ਉੱਤੇ ਪੈਣੀ ਆ, ਤੇ ਜੇ ਉਹਨੂੰ ਕਿਸੇ ਗੱਲ ਤੋਂ ਬਚਾਉਣਾ ਤਾਂ ਮਾਰ ਉਹਨਾਂ ਦੇ ਉੱਤੇ ਪੈਣੀ ਆ।
ਇਹ ਦੇਖੋ ਮੇਰੀ ਗੱਲ ਸੁਣੋ, ਤੁਹਾਡੀ ਲੜਾਈ ਅਮਰੀਕਾ ਦੇ ਨਾਲ ਹੈ ਮੰਨ ਲਓ, ਉਹ ਤੁਸੀਂ ਉਹਦੇ ਨਾਲ ਜੇ ਕਿੜ ਕੱਢਣੀ ਆ ਤਾਂ ਕੋਈ ਵੀ ਕੰਮ ਜੇ ਕਰਦੇ, ਉਹਦੇ ਨਾਲ ਨੁਕਸਾਨ ਉਹਦਾ ਹੋਣਾ ਚਾਹੀਦਾ।
ਹੂੰ ਇਹ ਆਪਣਾ ਕਰਾਉਂਦੇ ਆ।
ਇਹ ਥੋੜ੍ਹਾ ਵੀ ਸਟਾਰਲਿੰਕ ਜੀ ਉਹਦੀ ਆ, ਆਪਣੀ ਐਲਨ ਮਸਕ ਦੀ ਆ, ਅਸੀਂ ਉਹ ਤੋਂ ਬਦਲਾ ਲੈਣਾ ਚਾਹੁੰਦੇ ਆ, ਉਹ ਉਹਦਾ ਮਿੱਤਰ ਆ, ਅਸੀਂ ਰੱਦ ਕਰਾਂਗੇ।
ਪਰ ਹੁਣ ਤਾਂ ਮਿੱਤਰ ਵੀ ਹੈ ਨਹੀਂ ਉਹ,
ਹੁਣ ਚਲੋ ਹੁਣ ਮਿੱਤਰ ਵੀ ਸ਼ਾਇਦ ਮਿੱਤਰ ਤਾਂ ਵੀ ਹਾਂ ਮਿੱਤਰ ਤਾਂ ਟੁੱਟੀ ਆ, ਹੁਣ ਇਹ ਨਹੀਂ ਪਤਾ ਟੁੱਟੀ ਕਾਹਦੇ ਟੁੱਟੀ ਆ, ਕਾਹਦੇ ਤੋੜੀ ਆ, ਜਾਣ ਕੇ ਤੋੜੀ ਆ ਕਿ ਕੋਈ ਮਜਬੂਰੀ ਆ।
ਹੁਣ ਤਾਂ ਮਿੱਤਰ ਵੀ ਹੈ ਨਹੀਂ।
ਉਹਨਾਂ ਨੇ ਪਾਰਟੀ ਵੀ ਆਪਣੀ ਨਵੀਂ ਅਨਾਉਂਸ ਕਰਨ ਨੂੰ ਫਿਰ ਕੀਤੀ ਸੀਗੀ।
ਹਾਂਜੀ,
ਸੋ ਉਹ ਚਲੋ ਠੀਕ ਆ ਤੁਸੀਂ, ਪਰ ਉਹਨੂੰ ਕੈਂਸਲ ਕਰਦੇ ਨਾ ਅਗਰ ਪੈਨਲਟੀ ਪੈ ਗਈ ਤਾਂ ਫਿਰ ਉਹ ਪੈਨਲਟੀ ਜਾਂ ਤਾਂ ਫਿਰ ਸਰਕਾਰ ਦੇਵੇ, ਪਰ ਸਰਕਾਰ ਵੀ ਕਿੱਥੋਂ ਦੇਵੇ, ਜਦ ਤਨਖਾਹਾਂ 'ਚੋਂ ਦੇਵੇ ਆਪਣੇ ਨਾ, ਇਕੱਲਾ ਇਕੱਲਾ ਬੰਦਾ ਕਹੇ ਮੈਂ ਮਹੀਨੇ ਦੇ ਇੰਨੇ ਘਟਾਊਂਗਾ।
ਬਿਲਕੁਲ ਬਿਲਕੁਲ।
ਤੇ ਪਰ ਉਹ ਦੇਖ ਲਓ ਤੁਸੀਂ ਇੰਨਾ ਕੁ ਹੋ ਗਿਆ, ਬੱਲੇ ਬੱਲੇ ਕਰਾ ਲਈ ਵੀ ਅਸੀਂ ਅਮਰੀਕਾ ਨੂੰ ਮੋੜਤਾ, ਮੂੰਹ ਮੋੜ ਜਵਾਬ ਦੇ ਤਾਂ ਇਹ ਨਹੀਂ ਪਤਾ ਲੱਗੇ ਵੀ 100 ਮਿਲੀਅਨ ਦਾ ਜਿਹੜਾ ਕੰਟਰੈਕਟ ਕੈਂਸਲ ਕਰਨ ਲਈ 50 ਮਿਲੀਅਨ ਦੇਣਾ ਪੈ ਜੇ।
ਜਾਂ ਤੇ ਇਸ ਕਰਕੇ ਉਹਨੇ ਦਾ ਕੀ ਕਹਿੰਦੇ ਧੇਲਾ ਨਹੀਂ ਜਿਹਨੇ ਸਿਰ ਮੁੰਨਾ ਹੀ ਪੈ ਗਈ।
ਹਾਂ, ਜਿਹਨੇ ਸਿਰ ਬਣਾਈ ਪੈ ਗਈ ਬਾਈ, ਉਹ ਕਹੇ ਠੀਕ ਆ ਸਾਨੂੰ ਸਮਾਨ ਵੇਚ ਕੇ 100 ਮਿਲਣਾ ਸੀ, ਬਿਨਾਂ ਵੇਚੇ 50 ਮਿਲਦਾ
ਦੁਬਾਰਾ ਫੇਰ ਕਰ ਲਾਂਗੇ, ਇਹ ਤਾਂ ਹੁਣੀ ਚਾਹੀਦਾ ਹੀ, ਉਹ ਤਾਂ ਦੁਬਾਰਾ ਫੇਰ ਮੁੜ ਕੇ ਉੱਥੇ ਆ ਜਾਣਗੇ।
ਚਾਹੀਦਾ। ਇੱਦਾਂ ਹੀ ਅਲਬਰਟਾ ਗੌਰਮੈਂਟ ਨੇ ਵੀ ਪਹਿਲਾਂ ਕਿਹਾ ਸੀ ਵੀ ਕੋਲ ਮਾਈਨਿੰਗ ਖੋਲ੍ਹ ਦਾਂਗੇ, ਐਂ ਕਰ ਦਾਂਗੇ, ਕਾਫੀ ਕੰਪਨੀਆਂ ਆ ਗਈਆਂ, ਬਾਅਦ 'ਚ ਹੀ ਕਹਿੰਦੇ ਜੀ ਨਹੀਂ ਜੀ ਅਸੀਂ ਬੰਦ ਕਰਾਂਗੇ, ਅਗਲੇ ਕਹਿੰਦੇ ਦਿਓ ਪੈਸੇ, ਪੈਨਲਟੀ ਦਿਓ, ਤੁਸੀਂ ਰੂਲ ਬਣਾਇਆ ਸੀ।
ਹਾਂਜੀ, ਬਿਲਕੁਲ ਜਾਂ
ਇਹ ਉਹੀ ਤਾਂ ਗੱਲ ਆ ਵੀ ਜੇ ਫਾਇਦਾ ਹੋਵੇ ਤਾਂ ਸਰਕਾਰ ਦਾ ਹੋਣਾ, ਪਬਲਿਕ ਦਾ ਹੋਣਾ ਚਾਹੀਦਾ, ਨੁਕਸਾਨ ਬੰਦੇ ਨੂੰ ਪਰਸਨਲੀ ਹੋਣਾ ਚਾਹੀਦਾ।
ਬਿਲਕੁਲ। ਯਾਨੀ ਕਿ ਹਰ ਪਾਸੇ ਇਹੀ ਆ ਵੀ ਲੋਕਾਂ ਦੇ ਪੈਸੇ ਉੱਤੇ ਹੀ ਰਾਜ ਹੋ ਰਿਹਾ, ਚਾਹੇ ਉਹ ਧਾਰਮਿਕ ਸੰਸਥਾਵਾਂ ਹੋਣ ਅਤੇ ਚਾਹੇ ਉਹ ਗੌਰਮੈਂਟ ਅਦਾਰੇ ਹੋਣ, ਜੋ ਵੀ ਹੋਵੇ ਉਹ ਲੋਕਾਂ ਦੇ ਸਿਰਾਂ 'ਤੇ ਹੀ ਨੱਚਿਆ ਜਾ ਰਿਹਾ।
ਬਿਲਕੁਲ ਬਿਲਕੁਲ, ਉਹ ਕਹਿੰਦੇ ਵੀ ਇਹਨਾਂ ਦੇ ਸਿਰ 'ਤੇ ਕਰਨਾ, ਅਤੇ ਬਾਅਦ ਵਿੱਚ ਇਹ ਹੁੰਦਾ ਵੀ ਜਿਹੜੇ ਸਰੋਪਾ ਪੈਣਾ ਆ, ਦੂਈ ਲੈਣੀ ਆ ਆਪਣੀ ਬੱਲੇ ਬੱਲੇ ਤਾਂ ਆਪਣੀ ਹੋਣੀ ਆ, ਉਹ ਤਾਂ ਪ੍ਰੀਮੀਅਰ ਦੀ ਹੋਣੀ ਆ ਜਾਂ ਪ੍ਰਾਈਮ ਮਿਨਿਸਟਰ ਦੀ ਹੋਣੀ ਆ ਜਾਂ ਫਿਰ ਮੇਅਰ ਦੀ ਹੋਣੀ ਆ ਜਾਂ ਫਿਰ ਪ੍ਰਧਾਨ ਦੀ ਹੋਣੀ ਆ, ਜੇ ਆਪਾਂ ਸਾਰਿਆਂ ਨੂੰ ਹੀ ਲੈ ਲਈਏ ਵਿੱਚ ਇੱਕ ਦੇ ਵਿੱਚ।
ਹਾਂਜੀ, ਉਹ ਫਿਰ ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ
ਅਤੇ ਅੱਗੇ ਆਪਾਂ ਗੱਲ ਕਰਦੇ ਹਾਂ ਆਪਣੇ ਸ਼ੌਨ ਬਰਾਡਲੀ ਨਾਮ ਹੈ ਮੇਰੇ ਖਿਆਲ ਨਾਲ, ਅਤੇ ਆਪਣੇ ਸ਼ੇਰਵੁੱਡ ਪਾਰਕ ਦੇ ਰਹਿੰਦੇ ਨੇ ਅਲਬਰਟਾ ਦੇ।
ਹਾਂਜੀ ਹਾਂਜੀ।
ਇਹਨਾਂ ਨੂੰ ਜੀ ਗ੍ਰਿਫਤਾਰ ਕੀਤਾ, ਅਰੈਸਟ ਕੀਤਾ ਗਿਆ, ਅਤੇ ਇਹਨਾਂ ਨੇ ਐਸਾ ਕੀ ਕੀਤਾ?
ਦੇਖੋ ਜੀ, ਬੜੇ ਤੁਸੀਂ ਮਾਣ ਨਾਲ ਨਾਂ ਲਿਆ ਵੈਸੇ, ਇਹਨਾਂ ਨਾਲ ਵੀ ਸ਼ਬਦ ਜੋੜ ਕੀਤਾ, ਪਰ ਕੰਮ ਇਹਨੇ ਉਹ ਮਾਣ ਵਾਲੇ ਨਹੀਂ ਕੀਤੇ, ਮਾਣ ਵਾਲੇ ਕੰਮ ਨਹੀਂ ਕੀਤੇ।
ਇਹ ਮਾਣ ਵਾਲੇ ਨਹੀਂ ਕੰਮ ਕੀਤੇ।
ਇਹ ਜੀ ਮਿਸਟਰ ਸ਼ੌਨ ਜਿਹੜੇ ਆਏ ਸ਼ੇਰਵੁੱਡ ਪਾਰਕ ਦੇ ਵਿੱਚ, ਇੱਕ RCMP ਨੇ ਇਹਨੂੰ ਫੜਿਆ, ਉਹ ਇੱਕ ਨਾਰਮਲ ਟ੍ਰੈਫਿਕ ਸਟਾਪ ਦੇ ਵਿੱਚ, ਅਤੇ ਇਹਨਾਂ ਦੇ ਕੋਲ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹਨੂੰ ਕਹੀਦਾ ਮਿੱਥ ਮਿਲੀ ਆ, ਜਿਹਦਾ ਰੌਲਾ ਸਾਰਾ, ਅਤੇ ਉਸ ਤੋਂ ਬਾਅਦ ਇੱਕ ਪਿਸਟਲ ਮਿਲੀ ਆ ਲੋਡਡ ਗਨ, ਤੋ ਕਾਫੀ ਕੁਛ ਕਹਿੰਦੇ ਮਿਲਿਆ, ਉਹਦੇ ਕਰਕੇ ਇਹਨੂੰ ਫਿਰ ਹੁਣ ਹਿਰਾਸਤ 'ਚ ਲੈ ਲਿਆ।
ਹੂੰ ਹੂੰ ਹਾਂਜੀ, ਹੂੰ ਹੂੰ
49 ਈਅਰ ਓਲਡ ਐਡਮਿੰਟਨ ਦਾ ਰਹਿਣ ਵਾਲਾ ਅਤੇ ਸ਼ੇਰਵੁੱਡ ਪਾਰਕ ਦੇ ਵਿੱਚ ਫੜਿਆ ਜੀ।
ਫਿਰ ਉਸ ਤੋਂ ਬਾਅਦ ਇਹ ਹੁਣ ਅਰੈਸਟ ਜਾਂ ਇਹਨਾਂ ਨੂੰ ਫਿਰ ਵਾਰਨਿੰਗ ਆਪਣੇ ਤੇ ਛੱਡ ਦਿੱਤਾ ਗਿਆ?
ਹਾਲੇ ਕਾਨੂੰਨ ਬਣੇ, ਹਾਲੇ ਮੈਨੂੰ ਲੱਗਦਾ ਛੱਡ ਹੀ ਦਿੱਤਾ ਹੋਣਾ, ਕਿਉਂਕਿ ਕਾਨੂੰਨ ਤਾਂ ਹਾਲੇ ਪੱਤਝੜ 'ਚ ਆਣੇ ਆ।
ਜੀ ਠੀਕ ਠੀਕ, ਬਾਕੀ ਜੋ ਕੁਛ ਹੋ ਗਿਆ ਇੱਧਰ ਉੱਧਰ ਕਰ ਲਓ।
ਉਹਨੂੰ ਕਹਿ ਦਿੰਦੇ ਨਾ ਵੀ ਯਕੀਨ ਬਹੁਤ ਕਰਦੇ ਆ।
ਹਾਂ,
ਜਿੱਦਾਂ ਇੱਕ ਵਾਰੀ ਅੰਟਾਰੀਓ ਦੇ ਪ੍ਰੀਮੀਅਰ ਨੇ ਕਿਹਾ ਸੀ, ਅਸੀਂ ਜਿਹੜਾ ਬੰਦਾ ਚੋਰੀ ਕਰਦਾ ਫੜਿਆ ਨਾ, ਉਹਦਾ ਲਾਇਸੈਂਸ 3 ਮਹੀਨਿਆਂ ਲਈ ਸਸਪੈਂਡ ਕਰ ਦਾਂਗੇ। ਵਾਹ ਵਾਹ, ਸਜ਼ਾ ਹੀ ਬਹੁਤ ਖਤਰਨਾਕ ਸੀ।
ਅਗਲਾ ਟੌਰ ਨਾ ਕਿਤੇ ਹੋਰ ਨੂੰ ਲੈ ਜੂ ਨਾਲ।
ਆਓ ਲਾਇਸੈਂਸ ਤੁਸੀਂ ਸਸਪੈਂਡ ਕਰ ਲਿਆ, ਉਹਦੇ ਕਿਹੜੇ ਦਿਮਾਗ 'ਚ ਉਹ ਚੋਰ ਬੰਦੇ ਨੂੰ ਲਾਇਸੈਂਸ ਚਾਹੀਦਾ ਗੱਡੀ ਚਲਾਉਣ ਲਈ?
ਬਿਲਕੁਲ।
ਗੱਡੀ ਚਲਾਉਣ ਲਈ ਲਾਇਸੈਂਸ ਨਹੀਂ ਚਾਹੀਦਾ, ਗੱਡੀ ਚਲਾਉਣੀ ਆਉਣੀ ਚਾਹੀਦੀ ਹੈ।
ਜਾਂ ਕਿਸੇ ਚੀਜ਼ ਤੋਂ ਬਚਣ ਲਈ ਲਾਇਸੈਂਸ ਚਾਹੀਦਾ।
ਜਾਂ ਤਾਂ ਉਹਦੇ ਹਾਂ, ਉਹ ਕਹਿੰਦੇ ਜੀ ਉਹੀ ਹਿਸਾਬ ਇਹ ਆ ਵੀ ਉਹ ਛੁੱਟ ਵੀ ਸਕਦਾ, ਬਟ ਚਲੋ ਇੱਕ ਫਿਰ ਵੀ ਆ ਵੀ ਫੜ ਤਾਂ ਲਿਆ, ਪੁਲਿਸ ਦੀ ਮੁਸਤੈਦੀ ਆ। ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਪਿੱਛੇ ਜੇ ਵੀ ਆਪਾਂ ਕੱਲ੍ਹ ਵੀ ਖਬਰ ਕੀਤੀ ਸੀ ਵੀ ਸਿਟੀ ਦੇ ਲੋਕਲ ਵੀ ਜਿਹੜੀ ਪੁਲਿਸ ਕਾਫੀ ਜਿਹੜੀ ਆ ਉਹ ਮੁਸਤੈਦ ਆ, ਵੀ ਉਹਨਾਂ ਨੇ ਪਰਸਨਲੀ ਜਦੋਂ ਗੱਲ ਕਰਨੀ ਟਾਈਮ ਕੱਢ ਕੇ ਤੇ ਸਾਰਿਆਂ ਨੇ ਆਸ਼ਵਾਸਨ ਦਿੱਤਾ ਸੀ, ਤੋ ਵਧੀਆ ਕੰਮ ਕਰਦੇ ਆ ਤਾਂ ਸਾਨੂੰ ਪ੍ਰੇਜ਼ ਆਪਾਂ ਜ਼ਰੂਰ ਕਰਦੇ।
ਬਿਲਕੁਲ ਜੀ। ਤੇ ਅਸੀਂ ਆਪਣੇ ਆਪਣੇ ਜਿਹੜੇ ਸਾਡੇ ਐਡਮਿੰਟਨ ਦਰਸ਼ਕ ਨੇ ਜਾਂ ਜਿਹੜੇ ਨਾਲ ਲੱਗਦੇ ਐਡਮਿੰਟਨ ਦੇ ਦਰਸ਼ਕ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ। ਤੇ ਜਿਸ ਤਰ੍ਹਾਂ ਅਸੀਂ ਕੱਲ੍ਹ ਵੀ ਦੱਸਿਆ ਸੀਗਾ, 3 ਅਗਸਤ ਨੂੰ ਆਪਣੇ ਜਿਹੜਾ ਗੁਰਦੁਆਰਾ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਨਾਰਥ ਦੇ ਵਿੱਚ, ਇਸ ਸੰਡੇ ਨੂੰ 3 ਅਗਸਤ ਨੂੰ ਇੱਕ ਵਿਸ਼ੇਸ਼ ਦੀਵਾਨ ਸਜਾਇਆ ਜਾਣਾ, ਜਿਸ ਦੇ ਵਿੱਚ ਸੰਤ ਬਾਬਾ ਦਲੇਰ ਸਿੰਘ ਜੀ ਖੇੜੀ ਵਾਲੇ ਆਪਣੇ 12 ਵਜੇ ਤੋਂ ਸੰਗਤਾਂ ਦੇ ਦਰਸ਼ਨ ਕਰਨਗੇ। ਤੇ ਉੱਥੇ ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਨੇ ਪਹੁੰਚੋ, ਤੇ ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕਦੀਆਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ VTV-PUNJABI ਦੇ ਸਾਡੇ ਸਾਰੇ ਪਲੇਟਫਾਰਮ ਦੇ ਉੱਤੇ ਪ੍ਰੋਗਰਾਮ ਲਾਈਵ ਟੈਲੀਕਾਸਟ ਕੀਤਾ ਜਾਊਗਾ, ਤੇ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਤੁਹਾਨੂੰ ਤਾਂ ਜੋ ਅਸੀਂ ਸਾਰੀਆਂ ਸੰਗਤਾਂ ਨੂੰ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਦਿਖਾ ਸਕੀਏ ਵੀ ਉੱਥੇ ਸੰਗਤ ਕਿੰਨੀ ਪ੍ਰੇਮ ਵਾਲੀ ਸੰਗਤ ਹੈਗੀ ਹੈ ਅਤੇ ਕਿਸ ਤਰ੍ਹਾਂ ਆਪਣੇ ਸੰਡੇ ਨੂੰ ਗੁਰੂ ਘਰਾਂ ਦੇ ਵਿੱਚ ਪਹੁੰਚ ਕੇ ਆਪਣਾ ਜਨਮ ਸਫਲਾ ਕਰਦੀ ਆ।
ਬਿਲਕੁਲ ਜੀ। ਤੇ ਨਾਲ ਹੀ ਅਗਲੇ ਸੰਡੇ ਉਸ ਤੋਂ ਬਾਅਦ 10 ਤਰੀਕ ਨੂੰ ਆਉਣਾ ਆ, ਉਦੋਂ ਤੁਸੀਂ ਫਿਰ VTV ਨੂੰ ਮਿਲੋ ਜੀ।
ਅਤੇ
Bharatiya cultural society of Alberta, Hindu ਮੰਦਰ ਐਡਮਿੰਟਨ ਜੋ 39 ਐਵਨਿਊ 'ਤੇ ਆ, ਉੱਥੇ ਚੌਥਾ ਹਿੰਦੂ ਹੈਰੀਟੇਜ ਫੈਸਟੀਵਲ ਹੋਣਾ ਜੀ। ਉਹਦੇ ਵਿੱਚ ਵੀ ਕਲਚਰ ਪ੍ਰੋਗਰਾਮ ਹੋਣਗੇ, ਖਾਣ ਪੀਣ ਦੇ ਫੂਡ ਸਟਾਲ ਹੋਣਗੇ, ਕਈ ਬਿਜ਼ਨਸ ਸਟਾਲ ਵੀ ਹੋਣਗੇ। ਤੇ ਉੱਥੇ ਵੀ ਸਾਡਾ ਜਿਹੜਾ VTV ਆ, ਪਹਿਲੀ ਗੱਲ ਤਾਂ ਇਹ ਆ ਵੀ ਪਹੁੰਚੋ, ਸਾਨੂੰ ਮਿਲੋ, ਸਾਡੇ ਬੂਥ 'ਤੇ ਮਿਲੋ। ਅਗਰ ਫਿਰ ਵੀ ਤੁਸੀਂ ਕਿਤੇ ਕਿਸੇ ਕੰਮ 'ਚ ਕਿਸੇ ਦੇ ਰੁਝੇਵੇਂ ਕਰਕੇ ਨਹੀਂ ਆ ਸਕੇ ਤਾਂ ਸਾਡੇ ਸਾਰੇ ਪਲੇਟਫਾਰਮ, ਸਾਡੇ IPTV ਤੇ YouTube channel ਨੂੰ ਸਾਡਾ ਸਬਸਕ੍ਰਾਈਬ ਕਰੋ, ਉੱਥੇ ਵੀ ਉਹ ਲਾਈਵ ਆਏਗਾ ਤੇ ਉਹ ਵੀ ਤੁਸੀਂ ਆਨੰਦ ਮਾਣ ਸਕਦੇ ਆ ਜੀ।
ਬਿਲਕੁਲ ਜੀ। ਤੇ ਅੱਜ ਵਾਸਤੇ ਇਤਨਾ ਹੀ, ਤੇ ਤੁਸੀਂ ਦੇਖਦੇ ਰਹੋ VTV Punjabi victory of truth, ਤੇ ਸਾਨੂੰ ਦਿਓ ਇਜਾਜ਼ਤ, ਤੇ ਕੱਲ੍ਹ ਨੂੰ ਫਿਰ ਤੁਹਾਡੇ ਨਾਲ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਵਿੱਚ ਹਾਜ਼ਰ ਹੋਵਾਂਗੇ। ਤੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਨਮਸਕਾਰ।